ਮਤਲਬ 21,000 ਰੁਪਈਆ 102 ਯੂਨਿਟਾਂ ਦਾ, ਹੁਣ ਦੇਖ ਲਓ ਕੀ ਭਾਅ ਬਣਦਾ। ਦਿੱਲੀ ਦੇ ਵਿੱਚ 102 ਯੂਨਿਟਾਂ ਦਾ ਜੇ ਇਹੀ ਬਿੱਲ ਦਿੱਲੀ 'ਚ ਹੁੰਦਾ ਤਾਂ ਇਹ ਬਿੱਲ 102 ਰੁਪਈਏ ਹੀ ਆਉਣਾ ਸੀ। 1 ਰੁਪਈਏ ਯੂਨਿਟ ਆ ਉੱਥੇ ਪਹਿਲੇ 400 ਯੂਨਿਟ ਤੱਕ। 102 ਰੁਪਈਏ ਤੇ 21,600, ਯਾਨੀ ਕਿ 21,500 ਇੱਕ ਘਰ ਦਾ ਦਿੱਲੀ ਦੇ ਵਿੱਚ ਬਚ ਗਿਆ, ਕਿਉਂਕਿ ਉਹਨਾਂ ਨੇ 500 ਰੁਪਈਆ ਲੈ ਕੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ। ਦਿੱਲੀ ਵਾਲਿਆਂ ਨੇ ਕੋਈ ਦੋ ਬੋਤਲਾਂ ਸ਼ਰਾਬ ਦੀਆਂ ਲੈ ਕੇ ਨਹੀਂ ਪਾਈ। ਇਹ ਹੁਣ ਦੇਖ ਲਓ ਤੁਸੀਂ, ਇਹ ਮਹੀਨੇ ਦਾ, 2 ਮਹੀਨੇ ਦਾ 21,000 ਹੈ। ਉਹ ਤੋਂ ਬਾਅਦ ਦਿੱਲੀ ਦਾ ਮੈਨੂੰ ਇੱਕ ਗੱਡੀ ਚਲਾਉਣ ਵਾਲਾ ਮੁੰਡਾ, parliament ਦੇ ਵਿੱਚ ਉਹ ਡਰਾਈਵਰ ਹੈ, parliament ਦੀਆਂ ਜਿਹੜੀਆਂ ਗੱਡੀਆਂ ਨੇ ਐਮਪੀਆਂ ਨੂੰ ਛੱਡ ਕੇ ਆਉਂਦੀਆਂ, ਲੈ ਕੇ ਆਉਂਦੀਆਂ, ਉਹ ਕਹਿੰਦਾ ਜੀ, ਮੇਰੇ ਘਰ ਦਾ 1 ਲੱਖ ਰੁਪਇਆ ਸਾਲ ਦਾ ਬਚਣ ਲੱਗ ਗਿਆ। ਮੈਂ ਕਿਹਾ ਵੀ ਕਿਵੇਂ? ਕਹਿੰਦਾ ਜੀ, ਪਹਿਲਾਂ ਤਾਂ ਮੇਰਾ ਬਿੱਲ ਜਿਹੜਾ ਸੀ ਉਹ 2000 ਤੋਂ ਘੱਟ ਕਦੇ ਆਇਆ ਨਹੀਂ, ਹੁਣ 600 ਤੋਂ ਵੱਧ ਕਦੇ ਆਇਆ। ਕਹਿੰਦਾ ਜੀ, ਲਾ ਲਓ 1500 ਰੁਪਇਆ ਤਾਂ ਮੇਰਾ ਇਹ ਬਚਣ ਲੱਗ ਗਿਆ ਮਹੀਨੇ ਦਾ, ਤੇ ਮਹੀਨੇ ਦਾ ਬਿੱਲ ਆਉਂਦਾ। ਤੇ ਕਹਿੰਦਾ ਜੀ, ਮਤਲਬ ਸਮਝ ਲਓ ਵੀ 15-16 ਹਜ਼ਾਰ ਤਾਂ ਮੇਰਾ ਇਹ ਬਚ ਗਿਆ। ਫਿਰ ਕਹਿੰਦਾ ਮੇਰੇ ਮੁੰਡਾ ਜਿਹੜਾ ਸੀ ਉਹ ਪ੍ਰਾਈਵੇਟ school 'ਚ ਪੜ੍ਹਦਾ ਸੀ ਜਵਾਕ, ਵੀ ਪੜ੍ਹਾਵਾਂਗੇ। ਹੁਣ ਸਰਕਾਰੀ school ਇੰਨੇ ਵਧੀਆ ਹੋ ਗਏ ਵੀ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚਲਾਉਣ ਲੱਗ ਗਏ, ਅਫਸਰ ਵੀ ਅਸੀਂ ਵੀ ਲਾਤਾ, ਉਹਦੀ ਫੀਸ ਬਚ ਗਈ। ਫਿਰ ਕਹਿੰਦਾ ਇਲਾਜ, ਜਿਹੜਾ ਇਲਾਜ ਹੁੰਦਾ ਸਾਲ 'ਚ, ਕਹਿੰਦਾ ਉਹ ਸਾਰਾ ਫ੍ਰੀ ਹੈ, ਉਹ ਪੈਸੇ ਬਚ ਗਏ। ਫਿਰ ਕਹਿੰਦਾ ਜਿਹੜਾ ਪਾਣੀ ਦਾ ਬਿੱਲ ਹੁੰਦਾ ਸੀ ਬਿਜਲੀ ਦਾ, ਦਿੱਲੀ 'ਚ ਪਾਣੀ ਦਾ ਬਿੱਲ, ਉਹ ਵੀ ਕਹਿੰਦਾ ਘੱਟ, 20,000 ਲੀਟਰ ਤੱਕ ਤਾਂ ਜਮੀ ਫ੍ਰੀ ਹੈ। ਸੋ ਵੀਰੋ, 1 ਲੱਖ ਰੁਪਈਆ ਸਾਲ ਦਾ, ਯਾਨੀ ਕਿ 5 ਸਾਲਾਂ 'ਚ ਜੇ ਉਹਨੇ ਸਰਕਾਰ ਵਧੀਆ ਬਣਾ ਲਈ ਤਾਂ 5 ਲੱਖ ਰੁਪਈਆ ਬਚ ਗਿਆ 5 ਸਾਲਾਂ 'ਚ। ਹੁਣ ਇਹ ਤੁਸੀਂ ਦੇਖ ਲਿਓ ਕਿ 5 ਲੱਖ ਰੁਪਈਆ ਸਾਲ ਦਾ ਬਚਾਉਣਾ ਹੈ 5 ਸਾਲਾਂ ਦਾ, ਜਾਂ ਫਿਰ ਇੱਕ ਡੱਬਾ ਸ਼ਰਾਬ ਦਾ ਜਾਂ 5 ਕਿਲੋ ਭੁੱਕੀ ਜਾਂ 1000। ਇਹ ਤੁਹਾਡੇ ਤੇ। ਆ ਲੈ ਲਓ ਬਿੱਲ, ਇਹ ਕੁਦਰੀ ਸਾਹਿਬ, ਬਿੱਲ ਫੜੋ ਸਾਹਿਬ।
Mann ਸਾਹਿਬ ਜੀ, ਇੱਕ ਦਿੱਲੀ ਪੂਰੇ 6 ਲੱਖ ਰੁਪਏ ਮੰਗੇ ਸੀ ਹਸਪੀਟਲ ਨੇ, ਉੱਥੇ ਉਸ ਬੰਦੇ ਦਾ ਡੂੜੀਆਂ ਤੋਂ ਫਰੀ ਇਲਾਜ ਹੋਣ ਲੱਗ ਰਿਹਾ।
ਆ ਜਾਓ, ਦੱਸੋ ਜੀ, ਆ ਜਾਓ। ਕਿਹੜਾ ਪਿੰਡ ਹੈ?
ਡੂੜੀਆਂ, ਡੂੜੀਆਂ।
ਅੱਛਾ ਜੀ, ਤੇ ਅਸੀਂ ਉਹ ਕੀਤਾ ਸੀਗਾ, ਉਹਨੂੰ ਭੇਜਿਆ ਸੀ।
ਛੇ ਦਾ ਮੁੰਡਾ ਹੈ ਜੀ। ਹਾਂਜੀ, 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 ਹਾਂ।
ਕੀ ਇਲਾਜ ਚੱਲ ਰਿਹਾ?
ਹਾਂਜੀ, ਇਲਾਜ ਚੱਲ ਰਿਹਾ ਜੀ।
ਤੇ ਇੱਥੇ ਕਿੰਨੇ ਪੈਸੇ ਮੰਗਦੇ ਸੀ?
ਮੰਗੇ 6 ਲੱਖ ਰੁਪਇਆ ਜੀ।
ਉੱਥੇ ਦਿੱਲੀ ਕਿੰਨੇ ਲੱਗੇ?
ਫਰੀ ਕੁਛ ਨਹੀਂ ਲੱਗੇ, ਉਹ ਕਹਿੰਦੇ ਸਰ, ਮਤਲਬ ਕਿਰਾਏ ਤੇ ਭਾੜਾ ਲੱਗੂਗਾ, ਤੁਹਾਡਾ ਕੁਛ ਨਹੀਂ ਲੱਗਦਾ ਹੈਗਾ।
ਹੁਣ ਇਲਾਜ ਚੱਲ ਰਿਹਾ?
ਹਾਂਜੀ, ਇਲਾਜ ਚੱਲ ਰਿਹਾ।
ਠੀਕ ਹੈ ਅੱਗੇ?
ਹਾਂਜੀ, ਠੀਕ ਹੈ ਜੀ।
ਆਹ ਫਰਕ ਹੈ ਜੀ।
ਇੱਥੇ 6 ਲੱਖ ਰੁਪਇਆ, ਦਿੱਲੀ 'ਚ ਇਲਾਜ ਫ੍ਰੀ ਹੈ ਜੀ। ਹਾਲਾਂਕਿ ਦਿੱਲੀ ਦੇ ਨਾਗਰਿਕਾਂ ਲਈ ਫ੍ਰੀ ਹੈ, ਪਰ ਸਪੈਸ਼ਲੀ ਜੇ ਕੋਈ ਕੇਸ ਬਹੁਤ ਹੋਵੇ ਤਾਂ ਉਹ ਮਾਨਵਤਾ ਦੇ ਆਧਾਰ ਤੇ ਅਸੀਂ ਜੇ ਰਿਕਮੈਂਡ ਕਰਕੇ ਦੇ ਦਿੰਦੇ ਹਾਂ ਤਾਂ ਉਹ ਕਰ ਦਿੰਦੇ ਆ। ਫਿਰ ਆਪਾਂ ਇੱਥੇ ਕਿਉਂ ਨਹੀਂ ਕਰਾਉਂਦੇ ਬਈ? ਕਿਰਾਇਆ ਭਾੜਾ ਵੀ ਕਿਉਂ ਲਾਈਏ? ਇੱਥੇ ਹੀ ਚੰਗੇ ਬੰਦੇ, ਇੱਥੇ ਹੀ ਚੰਗੀਆਂ ਸਰਕਾਰਾਂ ਕਿਉਂ ਨਹੀਂ ਲਿਆਉਂਦੇ? ਫਿਰ ਹੁਣ ਜਦੋਂ ਤੁਸੀਂ ਆਪ ਕਹਿੰਦੇ ਹੋ ਕਿ 1000 ਰੁਪਏ ਵੋਟ ਲਵਾਂਗੇ ਜੀ, ਪੰਜ ਵੋਟਾਂ ਨੇ 5000 ਲੈ ਲਿਆ, ਉਹ ਤੋਂ ਬਾਅਦ ਜਿੱਤ ਗਈ ਭੱਠਲ, ਉਹ ਤੋਂ ਬਾਅਦ ਜਿੱਤ ਗਿਆ ਢੀਂਡਸਾ। ਫਿਰ ਉਹਨਾਂ ਕੋਲ ਜਦੋਂ ਕੰਮ ਜਾਓਗੇ ਵੀ ਆਹ ਕੰਮ ਹੈ ਜੀ, ਉਹ ਕਹਿਣਗੇ ਜੀ 5 ਲੱਖ ਲੱਗੂ। ਤੁਸੀਂ ਕਹੋਗੇ ਜੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ। ਉਹ ਕਹਿਣਗੇ ਜੀ ਫਿਰ ਠੀਕ ਹੈ, ਜਦੋਂ ਵੋਟਾਂ ਵੇਲੇ ਤੁਸੀਂ ਆਪਦਾ ਰੇਟ ਮੰਗਿਆ ਸੀ, ਹੁਣ ਸਾਡਾ ਹੈ, ਅਸੀਂ ਕਿਹੜਾ ਤੁਹਾਡੇ ਘਟਾਏ ਸੀ। ਸਹੀ ਹੈ ਨਾ? ਕਿੰਨੇ ਸਾਲ ਹੋ ਗਿਆ ਬਿਲਡਿੰਗ ਨੂੰ? ਬਜ਼ੁਰਗ ਬੈਠੇ ਹੋਣੇ, ਬਜ਼ੁਰਗੋ, ਆ ਜਿਹੜੀ ਬਿਲਡਿੰਗ ਹੈ school ਦੀ, ਕਿੰਨੇ ਸਾਲ ਪੁਰਾਣੀ ਹੈ? ਹੈਂ ਜੀ, ਕੋਈ 40 ਸਾਲ, 40, 45 ਸਾਲ, 25 ਸਾਲ ਤੋਂ ਲਗਾਤਾਰ ਭੱਠਲ ਐਮਐਲਏ, ਮੁੱਖ ਮੰਤਰੀ ਜਦੋਂ ਰਹੀ, ਉਹਨੇ ਬਣਾਈ? 1 ਰੁਪਈਆ ਵੀ ਲਾਇਆ? 25 ਸਾਲ ਤਾਂ ਉਹ ਹੀ ਕੱਢ ਦੋ ਵਿੱਚੋਂ, ਕੱਲੀ ਉਸ ਭੱਠਲ ਦੀ। ਉਹ ਤੋਂ ਬਾਅਦ 5 ਸਾਲ ਐਮਪੀ ਵਿਜੇਂਦਰ ਸਿੰਗਲਾ ਰਿਹਾ, 5 ਸਾਲ ਉਦੋਂ ਪਹਿਲਾਂ ਢੀਂਡਸਾ ਰਿਹਾ। ਢੀਂਡਸਾ ਹੁਣ ਵੀ ਐਮਪੀ ਹੈ ਪਿਛਲੇ 5 ਸਾਲ ਤੋਂ ਰਾਜ ਸਭਾ ਦਾ। ਕੋਈ ਰੁਪਈਆ ਲੱਗਿਆ ਇੱਥੇ? ਮੈਂ ਉੱਥੇ ਆਇਆ ਸੀ ਉੱਥੇ ਸ਼ਾਮ ਨੂੰ ਪਰਲੇ ਪਾਸੇ, ਮੈਂ ਕਹਿ ਕੇ ਗਿਆ ਸੀ 10 ਲੱਖ ਰੁਪਈਆ, 10 ਲੱਖ ਪਹੁੰਚ ਗਿਆ। ਆਹ ਬਿਲਡਿੰਗ ਤਿਆਰ ਹੈ। ਫਿਰ ਕੀ ਸੋਚਿਆ ਬਾਅਦ ਚ? ਕਦੇ ਸੱਥ 'ਚ ਬੈਠੇ ਨੇ ਕੋਈ ਸੋਚਿਆ ਹੋਣਾ ਕੁਛ? ਮੈਂ ਸਮਝਾਉਂਦਾ ਮਰ ਗਿਆ ਉਹ ਲਹਿਰੇ ਗਾਗੇ ਵਾਲਿਓ, ਉਹ ਵੀ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦਾ, ਉਹ ਭੱਠਲ ਬਦਲ ਲੋ। ਭੱਠਲ ਬਦਲ ਲਈ ਢੀਂਡਸਾ ਲਿਆਂਦਾ ਲੈ। ਅਸਮਾਨ ਤੋਂ ਡਿੱਗੇ, ਖਜੂਰ ਤੇ ਅਟਕੇ। ਭੱਠਲ ਨੇ ਆਪਦਾ 84 ਲੱਖ ਰੁਪਈਆ ਮਾਫ ਕਰਾ ਲਿਆ। ਜਿਹੜਾ ਕੋਠੀ ਦਾ ਕਿਰਾਇਆ ਸੀ ਨਾ ਚੰਡੀਗੜ੍ਹ ਵਾਲੇ ਦਾ ਵੱਧ ਰਹੀ ਸੀ, 84 ਲੱਖ ਰੁਪਈਆ ਬਣਦਾ ਸੀ, ਉਹ ਮਾਫ ਕਰਾ ਲਿਆ। ਤੁਹਾਡਾ 1 ਰੁਪਈਆ ਵੀ ਕਰਜ਼ੇ ਦਾ ਕੋਈ ਮਾਫ ਹੋਇਆ ਹੋਵੇ ਰਾਏ ਧਰਾਣੇ ਦਾ? ਹੈ ਜੀ? ਫਿਰ ਪੰਜੇ ਕਨੀ ਕਿਉਂ ਭੱਜਦੇ ਹੁੰਦੇ ਹੋ? ਨਹੀਂ ਤਾਂ ਫਿਰ ਠੀਕ ਹੈ, ਫਿਰ ਤੁਹਾਡੀ ਮਰਜ਼ੀ ਹੈ, ਪਰ ਮੈਂ ਤਾਂ ਆਪਦਾ ਫਰਜ਼ ਨਿਭਾਊਂਗਾ। ਜਦੋਂ ਮੇਰੇ ਕੋਲੇ ਕੋਈ, ਤੁਸੀਂ ਮੈਨੂੰ ਕਲਮ ਦਿੱਤੀ, ਮੈਨੂੰ ਪੈਨ ਦਿੱਤਾ, ਮੈਂ ਤਾਂ ਗਰੀਬਾਂ ਦੇ ਹੱਕ 'ਚ ਚਲਾਊਂਗਾ। ਕੱਲ੍ਹ ਮੈਂ ਉਦਘਾਟਨ ਕਰਕੇ ਆਇਆ ਲਾਇਬ੍ਰੇਰੀ ਦਾ, ਦੇਖੀ ਹੋਣੀ video ਤੁਸੀਂ, ਘਰਾਚੋਂ ਦੇ ਵਿੱਚ ਸ਼ਾਨਦਾਰ ਲਾਇਬ੍ਰੇਰੀ ਬਣਾਈ ਹੈ, 10 ਲੱਖ ਰੁਪਏ ਉਹਨਾਂ ਨੂੰ ਦਿੱਤਾ ਸੀ। 15 ਲੱਖ ਰੁਪਈਆ ਅਸੀਂ ਦਿੱਤਾ ਬਾਲੀਆਂ school ਨੂੰ, ਕੱਟੂ ਬਾਲੀਆਂ, ਉਹ ਵੀ ਐਂ ਢਹਿਆ ਪਿਆ school, ਉਹ ਵੀ ਬਣ ਜੂਗਾ। ਉਹ ਕਹਿੰਦੇ ਤਿਆਰ ਹੈ ਜੀ, ਆ ਜਾਓ ਜੀ। ਜਦੋਂ ਨੀਅਤ ਸਾਫ਼ ਹੋਵੇ ਤਾਂ ਕੰਮ ਹੋ ਜਾਂਦੇ ਨੇ। ਸੋ ਤਾਂ ਅਸੀਂ ਤੁਹਾਡੇ ਕੋਲੇ ਆਏ ਹਾਂ। ਸਾਡੇ ਬਹੁਤ ਸਾਰੇ aam aadmi party ਦੇ ਅਹੁਦੇਦਾਰ ਸਾਹਿਬਾਨ ਆਏ ਨੇ। ਨਰਿੰਦਰ kaur ਭਰਾਜ, ਭਰਾਜ ਪਿੰਡ ਇਸ ਕੁੜੀ ਦਾ, ਚੰਨੋ ਕੋਲੇ ਆਖਰੀ ਪਿੰਡ ਆਪਣੇ ਹਲਕੇ ਦਾ, ਉਦੋਂ ਅੱਗੇ ਪਟਿਆਲਾ ਹਲਕਾ ਸ਼ੁਰੂ ਹੋ ਜਾਂਦਾ। ਇਸ ਕੁੜੀ ਨੇ 2014 ਦੇ ਵਿੱਚ ਆਪਦੇ ਪਿੰਡ ਪੋਲਿੰਗ ਏਜੰਟ ਬਣੀ ਸੀ। ਇਹ ਕੁੜੀ ਆਪ ਇਕੱਲੀ ਬੈਠੀ ਸੀ, ਕਹਿੰਦੀ ਮੈਂ ਵੋਟਾਂ ਪਾਉਂਗੀ ਇਸ ਪਿੰਡ। ਇਹ ਉਹ ਕੁੜੀ ਹੈ, ਇਹ ਨਰਿੰਦਰ kaur ਭਰਾਜ ਪੜ੍ਹਦੀ ਹੈ ਔਰ ਹੁਣ ਯੂਥ ਦੀ ਸੰਗਰੂਰ ਦੀ ਇਹ ਅਸੀਂ ਪ੍ਰਧਾਨ ਬਣਾਈ ਹੋਈ ਹੈ। ਬਾਹਰ ਨਿਕਲਣਾ ਪਊਗਾ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ, ਨਹੀਂ ਤਾਂ ਫਿਰ ਆਪਣਾ ਭਵਿੱਖ ਹੀ ਖਰਾਬ ਕਰ ਦੇਣਗੇ। ਕਰਤਾ ਆਪਣਾ, ਉਹਨਾਂ ਨੂੰ ਪਤਾ ਹੈਗਾ ਇੱਥੇ ਕੌਣ ਪੜ੍ਹਦਾ। ਜੇ ਕਿਸੇ ਲੀਡਰ ਦਾ ਜਵਾਕ ਪੜ੍ਹਦਾ ਹੁੰਦਾ, ਸ਼ਾਇਦ ਇਹਨੂੰ ਵੀ ਬਣਾਉਣ ਦੇ ਪਹਿਲਾਂ। ਇੱਥੇ ਆਪਣੇ ਜਵਾਕ ਪੜ੍ਹਦੇ ਆਮ ਲੋਕਾਂ ਦੇ। ਸੋ ਇਸ ਕਰਕੇ ਇਹਨਾਂ ਨੂੰ ਕੋਈ ਇਸ ਗੱਲ ਨਾਲ ਸਰੋਕਾਰ ਨਹੀਂ, ਡਿੱਗਣ, ਮਰਨ, ਖੱਪਣ, ਆਪਾਂ ਤਾਂ ਕਿਸਮਤ ਤੇ ਛੱਡੇ ਹੋਏ ਹਾਂ। ਸੋ ਵੀਰੋ, ਇਸ ਗੱਲ ਦਾ ਖਿਆਲ ਰੱਖਿਓ। ਮੈਂ ਤਾਂ ਇਹੀ ਗੱਲ ਕਹਿਣ ਆਇਆ ਕਿ ਆ ਰੱਖ ਲਓ ਇਲਾਜ ਵਾਲੇ ਨੂੰ, ਕਿ ਆਪਦੇ ਵਰਗੇ ਲੀਡਰ ਚੁਣੋ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ, ਜਿਨ੍ਹਾਂ ਨੂੰ ਪਤਾ ਹੋਵੇ। ਹੁਣ ਭੱਠਲ ਜਦੋਂ ਆਉਂਦੀ ਹੈ, ਜਿਹੜੇ ਉਹਦੇ ਗਨਮੈਨ ਜੇ ਹੁੰਦੇ ਨੇ, ਉਹਨਾਂ ਦੀਆਂ ਵਰਦੀਆਂ ਵੀ ਕਾਲੀਆਂ, ਭੱਠਲ ਵਾਲੀ ਗੱਡੀ ਦੇ ਸ਼ੀਸ਼ੇ ਵੀ ਕਾਲੇ, ਤੇ ਜਿਹੜੀ ਐਨਕ ਲਾ ਕੇ ਉਤਰਦੀ ਉਹ ਵੀ ਕਾਲੀ। ਫਿਰ ਦਿਖਣਾ ਹੀ ਨਹੀਂ ਜਦੋਂ ਕੱਖ ਮੂਹਰੇ, ਤੇ ਕੰਮ ਵੀ ਸਾਰੇ ਕਾਲੇ, ਬਲੈਕ ਦੇ ਧੰਦੇ ਨੇ ਸਾਰੇ।
ਸ਼ੈਂਪੂ ਗੱਡੀ ਜਾਂਦਾ ਜੀ।
ਹਾਂ, ਠੀਕ ਹੈ ਨਾ? ਸੋ ਇਸ ਕਰਕੇ ਤੁਹਾਡੇ ਨਾਲ ਅਸੀਂ ਗੱਲ ਕਰਦੇ ਹਾਂ ਕਿ ਆਮ ਜਿਹੜੇ ਤੁਹਾਡੇ ਵਰਗੇ ਨੇ, ਉਹਨਾਂ ਨਾਲ ਜਿਹੜੇ ਦੁੱਖ ਸੁੱਖ ਜਾਣਦੇ ਨੇ, ਉਹਨਾਂ ਨੂੰ ਚੁਣੋ। ਔਰ ਤੁਸੀਂ ਹੱਥ ਖੜੇ ਕਰਕੇ ਅੱਜ ਇਹ ਪ੍ਰਵਾਨਗੀ ਦੇਤੀ। ਮੇਰੇ ਵੱਲੋਂ ਤਾਂ ਨਹੀਂ ਵੀ ਪਾਉਂਗੇ, ਮੈਂ ਤਾਂ ਦੇਖਦਾ ਨਹੀਂ ਇਹ, ਮੈਂ ਨਹੀਂ ਪੁੱਛਦਾ ਇਹ ਕਿ ਵੋਟਾਂ ਕਿੰਨੀਆਂ, ਪਿੰਡ ਦੀਆਂ ਵੋਟਾਂ ਕਿੰਨੀਆਂ ਨੇ, ਕਿਹਨੂੰ ਪਾਈਆਂ ਸੀ, ਕਿਹਨੂੰ ਪਾਉਂਗੇ ਨਾ। ਪਹਿਲਾਂ ਤਾਂ ਕੰਮ ਕਰੀਏ। ਜੇ ਤੁਹਾਨੂੰ ਉਹਨਾਂ ਦੇ ਪ੍ਰੋਗਰਾਮ ਵਧੀਆ ਲੱਗਦੇ ਨੇ, ਉਹਨਾਂ ਦੇ ਏਜੰਡੇ ਵਧੀਆ ਲੱਗਦੇ ਨੇ, ਉੱਧਰ ਪਾ ਦਿਓ। ਜੇ ਸਾਡੇ ਵਾਲਾ ਠੀਕ ਲੱਗਦਾ, ਸਾਨੂੰ ਪਾ ਦਿਓ, ਮਰਜ਼ੀ ਤੁਹਾਡੀ ਹੈ। ਮੈਂ ਕੋਈ ਧੱਕਾ ਨਹੀਂ ਕਰ ਸਕਦਾ। ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਹੱਕ ਹੈ ਤੁਹਾਨੂੰ ਇਹ, ਜਿੱਧਰ ਮਰਜ਼ੀ ਜਾ ਸਕਦੇ ਹੋ। ਸੋ ਵੀਰੋ, ਸ਼ਾਨਦਾਰ ਤਿੰਨ ਕਮਰੇ, ਨਾਲ ਇਹਦੇ ਬਰਾਂਡਾ, ਉਹਦੇ ਨਾਲ ਇੱਕ ਬਾਥਰੂਮ, ਇੱਕ ਰਸੋਈ ਦਾ, ਤੇ ਲੋਕ ਟਾਈਲਾਂ ਵੀ ਲੱਗ ਗਈਆਂ। ਆ ਦੇਖੋ, ਆਹੀ school ਜੇ ਨੀਅਤ ਸਾਫ਼ ਹੋਵੇ, 10 ਲੱਖ ਰੁਪਏ ਦੇ ਵਿੱਚ ਇੰਨਾ ਸੋਹਣਾ ਬਣਾਇਆ। ਪਿੰਡ ਦੇ ਮੁੰਡਿਆਂ ਨੇ ਆਪ ਲੱਗ ਕੇ ਲੇਬਰ ਕੀਤੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਦੇ ਆਪ ਦੇ ਨਾਂ ਤੇ ਮਾਰੋ।
ਮਾਨ ਸਾਹਿਬ, ਇੱਕ ਬੇਨਤੀ ਹੈ। ਇੱਕ 7 ਲੱਖ ਰੁਪਇਆ school ਦਾ ਐਮਪੀ ਫੰਡ ਦਾ ਹੋਰ ਆ ਰਿਹਾ ਜੀ।
ਅੱਛਾ ਜੀ,
ਉਹ ਆਇਆ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਦਾ।
ਅੱਛਾ ਆ ਗਏ
ਹਾਂਜੀ, ਉਹ ਆ ਰਿਹਾ, ਪਰ ਕਾਂਗਰਸੀ ਸਰਪੰਚ ਹੈ ਜੀ, ਉਹ ਪੈਸੇ ਲੱਗਣ ਨਹੀਂ ਦੇ ਰਿਹਾ ਹੈ।
ਜੀ। ਇਹ ਤਾਂ ਕੋਈ ਖਾਸ ਗੱਲ ਨਹੀਂ ਫਿਰ।
ਕਮੇਟੀ ਦੀ ਮਜਬੂਰੀ ਹੈ ਜੀ।
ਨਹੀਂ, ਕਿਉਂ ਨਹੀਂ? school ਦੀ ਕਮੇਟੀ ਨੂੰ ਪੈਸਾ ਆ ਗਿਆ ਤਾਂ ਸਰਪੰਚ ਕਿੱਥੋਂ ਆ ਗਿਆ?
ਸਰਪੰਚ ਜੀ ਮੰਨ ਲਿਆ ਉਹ ਕਰਦਾ ਜੀ, ਉਹਦਾ ਹੀ ਸਰਪੰਚ ਆ ਮਾਸਟਰ ਇੱਧਰ ਬਣਾਵਾਂ, ਪਹਿਲੀ ਸਾਈਡ ਬਣਾਵਾਂਗੇ।
ਕੀ ਕਰਦਾ ਜੀ? school ਦੀ ਕਮੇਟੀ ਨੂੰ ਪੈਸਾ ਆਇਆ ਹੋਣਾ, ਸਰਪੰਚ ਉਹ 'ਚ ਆ ਹੀ ਸਕਦਾ ਜੀ।
ਹਾਂਜੀ ਹਾਂਜੀ, ਉਹਦਾ ਹੀ ਆਪਦੇ ਧੱਕੇ ਨਿਰਮਾਣ ਲੱਗ ਰਿਹਾ ਜੀ।
ਕੱਲ੍ਹ ਨੂੰ ਸ਼ੁਰੂ ਕਿੱਥੋਂ ਕਿੱਥੇ ਕਰਾਉਣਾ?
ਹਾਂ, ਉਰੇ ਕਰਾਉਣਾ ਜੀ।
ਮੈਨੂੰ ਕਹੀ ਲਿਆ, ਮੈਂ ਇੱਟ ਫੜ ਕੇ ਲਾ ਉੱਥੇ ਲਾ ਕੇ ਜਾਊਂਗਾ ਤੇ ਲੈ ਕਰਕੇ ਦਿਖਾਓ ਸਰਪੰਚ ਨੂੰ।
Bhagwant Mann, Bhagwant Mann.
ਲਿਆਓ ਜੀ। ਪਹਿਲਾਂ ਮੈਂ ਆਹੀ ਕੰਮ ਕਰਾਂ ਤੇ ਕਿੱਥੋਂ ਕਿੱਥੋਂ ਬਣਾਉਣਾ ਹੈ? ਐਸੇ ਨੂੰ ਕਹਾਂ ਬਣਾਉਣਾ ਹੈ? ਐਸੇ ਨੂੰ ਕਹਾਂ ਬਣਾਉਣਾ ਹੈ? ਪਹਿਲਾਂ ਆਪ ਤੁਸੀਂ ਭਾਸ਼ਣ ਦਿਓ, ਮੈਂ ਕੰਮ ਕਰਾਂ।
ਵੀਰੋ, ਇਸ ਵਰਗਾ ਐਮਪੀ ਆਪਾਂ ਲੱਭਣਾ ਨਹੀਂ, ਉਹਨੂੰ ਆਪਾਂ ਸੀਐਮ ਬਣਾਉਣਾ, ਸੀਐਮ punjab ਦਾ ਸੀਐਮ। ਜੇ ਆਪਾਂ ਸੀਐਮ ਬਣਾਉਣਾ ਲੈਣਾ ਤਾਂ ਇਹ sukhbir ਦੇ ਮੀਰ ਸਾਹਿਬ ਸੀਐਮ।
ਦੋਸਤੋ, ਇਸ ਵਕਤ ਮੈਂ ਰਾਏਧਰਾਣਾ ਪਿੰਡ ਦੇ ਵਿੱਚ ਆਇਆ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ। ਬਹੁਤ ਸੋਹਣੀ ਬਿਲਡਿੰਗ ਜਿਹੜੀ ਹੈ, 10 ਲੱਖ ਰੁਪਈਆ ਜਾਰੀ ਕੀਤਾ ਸੀਗਾ ਐਮਪੀ ਲੈਡ ਚੋਂ। 3 ਕਮਰੇ ਤੇ ਬਰਾਂਡਾ ਬਹੁਤ ਸ਼ਾਨਦਾਰ ਬਣਾਇਆ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪ੍ਰੈਸ਼ਰ ਜਦੋਂ ਵਧਿਆ ਤੇ ਪਿੰਡ ਦੇ ਵਿੱਚ ਇਸ ਗੱਲ ਦੀ ਚਰਚਾ ਹੋਣ ਲੱਗੀ ਕਿ ਪਹਿਲਾਂ ਕਿਉਂ ਨਹੀਂ ਪੈਸਾ ਆਇਆ, ਕਿਸੇ ਹੋਰ ਨੇ ਕਿਉਂ ਨਹੀਂ ਪਾਇਆ। ਤਾਂ ਇੱਥੋਂ ਦੇ ਐਮਐਲਏ ਪਰਮਿੰਦਰ ਸਿੰਘ ਢੀਂਡਸਾ ਦੇ ਪਿਤਾ ਜੀ ਜਿਹੜੇ ਨੇ, ਸੁਖਦੇਵ ਸਿੰਘ ਢੀਂਡਸਾ ਜੀ, ਉਹ ਵੀ ਐਮਪੀ ਨੇ, ਉਹਨਾਂ ਨੇ ਵੀ 5 ਲੱਖ ਰੁਪਏ ਭੇਜਿਆ। ਪਰ ਪਿੰਡ ਦਾ ਜਿਹੜਾ ਸਰਪੰਚ ਹੈ, ਕਹਿੰਦੇ ਉਹ ਕਾਂਗਰਸੀ ਹੈ ਤੇ ਉਹ ਕਹਿੰਦਾ ਵੀ ਮੈਂ ਇਹ school, ਇਹ ਇਸੇ ਬਿਲਡਿੰਗ ਨੂੰ ਇਸ ਤਰ੍ਹਾਂ ਅੱਗੇ ਸੀਕੁਐਂਸ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ ਤੇ ਪ੍ਰੋਪਰ ਇੱਕ ਪੂਰੀ ਬਿਲਡਿੰਗ ਬਣ ਜੂਗੀ। ਪਰ ਉਹ ਕਹਿੰਦਾ ਵੀ ਮੈਂ ਇੱਥੇ ਪੈਸੇ ਨਹੀਂ ਲੱਗਣ ਦੇਣੇ ਤੇ ਮੈਂ ਕਿਤੇ ਹੋਰ ਲਾਊਂ, ਜਦ ਕਿ ਪੈਸਾ school ਦੀ ਕਮੇਟੀ ਨੂੰ ਆਉਂਦਾ। ਤੇ ਲਗਭਗ ਸਾਰਾ ਪਿੰਡ ਇਸ ਗੱਲ ਨਾਲ ਸਹਿਮਤ ਹੈ ਕਿ ਇੱਥੇ 3 ਨੇ, 3 ਹੋਰ ਪੈ ਜਾਣ, 4 ਜਾਂ ਜਿੰਨੇ ਮਰਜ਼ੀ, ਤਾਂ ਪੂਰਾ ਇੱਕ ਕੈਬਨ ਬਣ ਜੂਗਾ ਪ੍ਰੋਪਰ।
ਪਰ ਉਹ ਲੱਗਣ ਨਹੀਂ ਦੇ ਰਹੇ ਪੈਸੇ। ਤਾਂ ਮੈਂ ਅੱਜ ਆਪਣੇ ਹੱਥੀਂ ਟੱਕ ਲਾ ਕੇ ਇਹਨਾਂ ਨੂੰ ਕਿਹਾ ਕਿ ਤੁਸੀਂ ਬਿਲਡਿੰਗ ਬਣਾਉਣੀ ਸ਼ੁਰੂ ਕਰੋ, ਕਿਉਂਕਿ school ਦੀ ਕਮੇਟੀ ਨੂੰ ਪੈਸਾ ਆਉਂਦਾ ਹੈ, ਇਹ school ਦੀ ਕਮੇਟੀ ਨੇ ਫੈਸਲਾ ਕਰਨਾ ਹੁੰਦਾ ਕਿ ਕਿੱਥੇ ਲਾਉਣਾ ਹੈ। ਜੇ ਸਰਪੰਚ ਸਾਹਿਬ ਦੇ ਫੈਸਲੇ ਤੋਂ ਕੋਈ ਸਹਿਮਤ ਨਹੀਂ ਤਾਂ ਗ੍ਰਾਮ ਸਭਾ ਵੀ ਬੁਲਾਈ ਜਾ ਸਕਦੀ ਹੈ। ਗ੍ਰਾਮ ਸਭਾ ਦੇ ਵਿੱਚ ਸਾਰੇ ਪਿੰਡ ਦੇ ਵੋਟਰ ਉਹਦੇ ਮੈਂਬਰ ਹੁੰਦੇ ਨੇ ਤੇ 15 ਦਿਨ ਦਾ ਨੋਟਿਸ ਦੇ ਕੇ ਗ੍ਰਾਮ ਸਭਾ ਆਜੂ, ਜਿਹੜੀ ਹੈ ਉਹ BDO, block development ਅਫਸਰ ਤੇ BDPO, block development and panchayat ਅਫਸਰ ਦੀ ਨਿਗਰਾਨੀ 'ਚ ਜੇ ਅੱਧ ਤੋਂ ਵੱਧ ਪਿੰਡ ਦੇ ਲੋਕ ਜਿਹੜੇ ਉਸ ਦਿਨ ਆਏ ਨੇ ਇਸ ਗੱਲ ਤੇ ਸਹਿਮਤ ਨੇ ਕਿ ਇੱਥੇ ਹੀ ਬਣਨੀ ਚਾਹੀਦੀ ਹੈ school ਦੇ ਕਮਰੇ, ਤਾਂ ਪੰਚਾਇਤ ਦਾ ਫੈਸਲਾ ਜਿਹੜਾ ਓਵਰਰੂਲਡ ਹੋ ਜਾਂਦਾ, ਉਹ ਬਦਲ ਲਿਆ ਜਾਂਦਾ ਤੇ ਜਿਵੇਂ ਲੋਕ ਕਹਿੰਦੇ ਨੇ ਉਵੇਂ ਜਿਵੇਂ ਹੋਊਗਾ। ਪਿੰਡ ਵਾਲੇ ਸਹਿਮਤ ਨੇ ਸਾਰੇ ਇੱਥੇ?
ਹਾਂਜੀ, ਸਾਰੇ ਸਹਿਮਤ ਨੇ ਜੀ।
ਹਾਂਜੀ।
ਸਾਰਾ ਪਿੰਡ ਸਹਿਮਤ ਹੈ ਜੀ ਇੱਧਰ ਵਾਸਤੇ ਜੀ।
ਸਾਰਾ ਪਿੰਡ ਸਹਿਮਤ ਹੈ। ਜੇ ਕੋਈ ਦਿੱਕਤ ਆਈ ਮੈਨੂੰ ਦੱਸ ਦਿਓ।
ਬਸ ਠੀਕ ਹੈ ਜੀ।
ਨਹੀਂ ਤਾਂ ਫਿਰ ਗ੍ਰਾਮ ਸਭਾ ਬੁਲਾ ਕੇ ਇੱਥੇ ਹੀ ਬਣੂਗਾ, ਇੱਟਾਂ ਜਿਹੜੀਆਂ ਲੱਗੀਆਂ।
ਗ੍ਰਾਮ ਸਭਾ ਦੀ ਲੋੜ ਹੀ ਨਹੀਂ, ਸਾਰੇ ਸਹਿਮਤ ਨੇ ਇੱਧਰਲੇ ਪਾਸੇ ਜੀ।
ਨਹੀਂ, ਸਹਿਮਤੀ ਆਪਾਂ ਨੂੰ ਗ੍ਰਾਮ ਸਭਾ 'ਚ ਦਿਖਾਉਣੀ ਪਈ ਤਾਂ ਗ੍ਰਾਮ ਸਭਾ 'ਚ ਦਿਖਾ ਕੇ ਸਰਪੰਚ ਦਾ ਫੈਸਲਾ ਜਿਹੜਾ
ਆਪਾਂ ਇਹਦੀ ਹੁਣ ਵੀ VOTING ਕਰਾ ਸਕਦੇ, ਇੱਧਰ ਸਹਿਮਤ ਹੋਣਗੇ ਸਾਰੇ।
ਉਹ ਜਿਹੜਾ ਕੀ ਉਹਦਾ ਨਾਮ, ਗ੍ਰਾਮ ਸਭਾ ਜਿਹੜੀ ਉਹ VOTING ਹੀ ਹੈ। ਸੋ ਜੇ ਲੋੜ ਪਈ ਤਾਂ ਉਹ ਕਰਾਵਾਂਗੇ, ਨਹੀਂ ਤਾਂ ਇੱਥੇ ਹੀ ਬਣੂਗਾ ਤੇ ਅੱਗੇ ਤੋਂ ਬਣੂ। ਕੋਈ ਦਿੱਕਤ ਆਈ ਤਾਂ ਮੈਨੂੰ ਦੱਸ।